ਤੁਸੀਂ ਤਾਂ ਹੁਣ ਕਹਿ ਰਹੇ ਹੋ ਮੈਂ 2005 ਚ ਆਇਆ ਸੀਗਾ ਜੀ ਮਾਰਚ ਚ ਇੱਕ ਗਾਣਾ ਮੇਰਾ ਪਾਵੇਂ ਫਲਕਾਰੀ ਉਤੇ ਬੇਲ ਬੁੱਟੀਆਂ ਮੈਤਰਾ ਦੇ ਜਾਦਰੇ ਤੇ ਪਾਦੇ ਮੋਰਨੀ ਸੁਪਰ ਹਿੱਟ ਗਾਣਾ ਸੀ ਉਸ ਟਾਈਮ ਹਰੇਕ ਵਿਆਹ ਤੇ ਉਹ ਵੱਜਦਾ ਸੀ ਮੈਂ ਉਸ ਟਾਈਮ ਕੈਨੇਡਾ ਚ ਸਵੇਰੇ 5 4 ਵਜੇ ਉੱਠਦਾ ਸੀ ਅਖਬਾਰ ਸਿੱਟਣ ਜਾਂਦਾ ਸੀ ਉਸ ਤੋਂ ਬਾਅਦ ਮੈਂ 9 9 ਵਜੇ ਪਹੁੰਚ ਜਾਂਦਾ ਸੀ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀਗਾ ਇੱਕ ਘਰ ਦੇ ਬਾਹਰ ਸ਼ਾਮ ਨੂੰ 5 ਵਜੇ ਵਿਹਲਾ ਹੁੰਦਾ ਸੀਗਾ ਘਰੇ ਜਾਂਦੇ ਸੀਗੇ ਨਹਾ ਧੋ ਕੇ ਰੈਡੀ ਸਟੇਡੀ ਹੋ ਕੇ ਰਾਤ ਨੂੰ ਮੈਂ ਤੇ ਮੇਰੀ ਵਾਈਫ 10:30 ਵਜੇ ਨਿਕਲਦੇ ਸੀ ਸਾਡੇ ਇੱਕ ਕ੍ਰਿਸਟਲ ਮਾਲ ਸੀਗਾ ਉਹਦੀ ਕਲੀਨਿੰਗ ਕਰਦੇ ਸੀਗੇ ਉਹਦੇ ਸਾਰੀ ਮੋਪਿੰਗ ਕਰਨੀ ਪੈਂਦੀ ਸੀ ਮੈਂ ਟਾਇਲਟ ਸਾਫ ਕਰਦਾ ਸੀ ਉਹ ਫੂਡ ਕੋਰਟ ਦੀਆਂ ਟਰੇਆਂ ਸਾਫ ਕਰਦੀ ਸੀ ਅਸੀਂ ਦੋਨੇ ਜਣੇ ਮੀਆਂ ਬੀਬੀ ਪੈਸੇ ਜੋੜਦੇ ਸੀ ਤੇ ਮੇਰੀ ਐਲਬਮ ਦੇ ਉੱਤੇ ਤਿਆਰ ਕਰਨ ਦੇ ਲਈ ਕਰਦੇ ਸੀ ਪਰ ਅਸੀਂ ਖੁਸ਼ ਬਹੁਤ ਸੀ ਮੈਨੂੰ ਐ ਲੱਗਦਾ ਸੀਗਾ ਕਿ ਨਹੀਂ ਯਾਰ ਆਪਾਂ ਕਰ ਰਹੇ ਆਂ ਕੰਮ ਵਿਹਲੇ ਥੋੜੀ ਬੈਠੇ ਆਂ ਡਟ ਕੇ ਦੇਖੋ ਕੈਨੇਡਾ ਆਉਣ ਦੀ ਖਾਜ ਆਪਣੇ ਹੋਈ ਆ ਇਹ ਆਪਾਂ ਨੂੰ ਇਹ ਕਰਨੀ ਪੈਣੀ ਆ ਕਿਸੇ ਨੇ ਨਹੀਂ ਕਰਨੀ ਹੈਗੀ ਮਿਹਨਤ ਦਾ ਮੁੱਲ ਪੈਣਾ ਹੀ ਪੈਣਾ ਵਾ ਮਿਹਨਤ ਦਾ ਮੁੱਲ ਪੈਣਾ ਹੈ ਔਰ ਆਪਣੀ ਪੰਜਾਬੀ ਕੌਮ ਜਿੱਦਾਂ ਸਰ ਦੱਸ ਕੇ ਗਏ ਸੀ ਪਹਿਲਾਂ ਵੀ ਆਪਾਂ ਤਾਂ ਡਟੇ ਹੋਏ ਆ ਆਪਾਂ ਕਿਸੇ ਵੀ ਮਕਾਮ ਤੇ ਹੋਈ ਆ ਆਪਾਂ ਡੋਲਦੇ ਨਹੀਂਗੇ ਵਾਹਿਗੁਰੂ ਦਾ ਨਾਮ ਲਓ ਮਿਹਨਤ ਕਰੋ ਸਭ ਕੁਝ ਸੈੱਟ ਹੋ ਜਾਣਾ ਵਾ ਔਰ